ਉਪ ਰਾਸ਼ਟਰਪਤੀ ਚੋਣਾਂ ਵਿੱਚ ਕਰਾਂਗੇ ਧਰਮ ਨਿਰਪੱਖ ਤਾਕਤਾਂ ਦਾ ਸਮਰਥਨ ਅਤੇ ਖੁਦ ਕਰਾਂਗੇ ਸਰਗਰਮ ਸਿਆਸਤ, ਹਰਜਿੰਦਰ ਸਿੰਘ ਨੂੰ ਮਿਲੇ ਇਨਸਾਫ਼: ਰਛਪਾਲ ਸਿੰਘ ਗਿੱਲ, ਰਾਸ਼ਟਰੀ ਪ੍ਰਧਾਨ, ਨੈਸ਼ਨਲਿਸਟ ਜਸਟਿਸ ਪਾਰਟੀ।
ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਰਿਸ਼ਪਾਲ ਸਿੰਘ ਗਿੱਲ, ਮੁੱਖ ਸੇਵਾਦਾਰ, ਨੈਸ਼ਨਲ ਜਸਟਿਸ ਪਾਰਟੀ। ਸਾਥੀਓ, ਜਿਵੇਂ ਤੁਹਾਨੂੰ ਪਤਾ ਸੀਗਾ ਕਿ ਕੱਲ 25 ਤਰੀਕ ਨੂੰ ਜਿਹੜੇ ਭਾਰਤੀ ਉਪ ਰਾਸ਼ਟਰਪਤੀ ਦੀ ਚੋਣ ਹੋ ਰਹੀ ਸੀਗੀ, ਜਿਹੜੀ 9 ਤਰੀਕ ਨੂੰ ਉਹਨੇ ਇਲੈਕਸ਼ਨ ਹੋਣਾ ਹੈਗਾ, ਔਰ ਕੱਲ 25 ਤਰੀਕ ਨੂੰ ਉਹਦੀ ਵਿਦਡਰਾਵਲ ਜਿਹੜੀ ਡੇਟ ਸੀਗੀ, ਔਰ ਅਸੀਂ ਜਿਹਦੇ ਵਿੱਚ ਮੈਂ ਇੱਕ ਨੋਮੀਨੇਸ਼ਨ ਜਿਹੜੇ ਪੇਪਰ ਦਾਖਲ ਕੀਤੇ ਸੀਗੇ, ਔਰ ਜਿਹਦੇ ਵਿੱਚ ਅਸੀਂ ਇੱਕ ਫੈਸਲਾ ਕੀਤਾ ਹੈਗਾ ਸਾਰੀ ਸੋਚ ਸਮਝ ਕੇ, ਸਾਰੇ ਪਾਰਟੀ ਦੇ ਦੋਸਤਾਂ ਦੇ ਨਾਲ ਮਿਲ ਕੇ, ਔਰ ਸਾਰੇ ਜੋ ਵੀ ਸਾਨੂੰ ਸੁਜੈਸ਼ਨਸ ਆਈਆਂ ਹੈਗੀਆਂ ਕਿ ਅਸੀਂ ਇਸ ਇਲੈਕਸ਼ਨ ਦੇ ਵਿੱਚ ਜਿਹੜਾ ਹੈਗਾ ਅਸੀਂ ਜਿਹੜੇ ਕੋਈ ਧਰਮ ਨਿਰਪੱਖ ਤਾਕਤਾਂ ਹੈਗੀਆਂ ਨੇ, ਉਹਨਾਂ ਦੀ ਅਸੀਂ ਮਦਦ ਕਰਾਂਗੇ। ਔਰ ਜਿੱਥੋਂ ਤੱਕ ਸਾਡੀ ਤਾਕਤ ਹੈਗੀ ਹੈ, ਜਿੱਥੋਂ ਤੱਕ ਸਾਡੀ ਜਿਹੜੀ ਸਮਰੱਥਾ ਹੈਗੀ ਹੈ, ਅਸੀਂ ਉਹਦੇ ਵਿੱਚ ਬਹੁਤ ਵੱਡਾ ਜਿਹੜਾ ਉਹ ਯੋਗਦਾਨ ਪਾਵਾਂਗੇ। ਔਰ ਜਿਹੜੀ ਇਹ ਹੈਗੀ ਹੈ ਸਰਕਾਰ ਜਿਹੜੀ ਹੈ, ਮੌਜੂਦਾ ਸਰਕਾਰ ਕੇਂਦਰ ਦੇ ਵਿੱਚ ਚੱਲ ਰਹੀ ਹੈ, ਔਰ ਜਿਨ੍ਹਾਂ ਦਾ ਜਿਹੜਾ ਐਨਡੀਏ ਦਾ ਜਿਹੜਾ ਕੈਂਡੀਡੇਟ ਹੈਗਾ, ਉਹਨੂੰ ਹਰਾਉਣ ਦੀ ਜਿਹੜੀ ਪੁਰਜ਼ੋਰ ਅਸੀਂ ਕੋਸ਼ਿਸ਼ ਕਰਾਂਗੇ। ਔਰ ਇੱਕ ਸੋਚ ਵਿਚਾਰ ਕੇ ਫੈਸਲਾ ਕੀਤਾ ਹੈਗਾ ਕਿ ਖੁਦ ਅਸੀਂ ਜਿਹੜਾ ਹੈਗਾ ਇੱਕ ਸਰਗਰਮ ਜਿਹੜੀ ਸਿਆਸਤ ਦੇ ਵਿੱਚ ਰਹਾਂਗੇ, ਕਿਉਂਕਿ ਭਾਰਤੀ ਜਿਹੜਾ ਰਾਸ਼ਟਰਪਤੀ ਦਾ ਜਾਂ ਭਾਰਤੀ ਜਿਹੜਾ ਉਪ ਰਾਸ਼ਟਰਪਤੀ ਦੀ ਜਿਹੜੀ ਚੋਣ ਹੁੰਦੀ ਹੈ ਜਾਂ ਇਹਦਾ ਜਿਹੜਾ ਪਦ ਹੈਗਾ, ਇੱਕ ਨੂੰ ਰਬੜ ਦੀ ਮੋਹਰ ਕਿਹਾ ਜਾਂਦਾ ਹੈਗਾ। ਔਰ ਇਹ ਜ਼ਿਆਦਾਤਰ ਸਿਆਸਤ ਦੇ ਵਿੱਚ ਇਹਦਾ ਰੋਲ ਜਿਹੜਾ ਹੁੰਦਾ ਉਹ ਬਹੁਤ ਘੱਟ ਹੁੰਦਾ। ਸੋ ਮੌਜੂਦਾ ਜੋ ਦੇਸ਼ ਦੀ ਸਥਿਤੀ ਹੈਗੀ ਹੈ, ਮੌਜੂਦਾ ਜੋ ਪੰਜਾਬ ਦੀ ਸਥਿਤੀ ਹੈਗੀ ਹੈ, ਉਹਦੇ ਵਿੱਚ ਸਾਰੇ ਪੱਖਾਂ ਨੂੰ ਜਿਹੜਾ ਹੈ ਸੋਚ ਸਮਝ ਕੇ ਇਹੀ ਫੈਸਲਾ ਲਿਆ ਗਿਆ ਹੈਗਾ ਕਿ ਅਸੀਂ ਸਰਗਰਮ ਸਿਆਸਤ ਦੇ ਵਿੱਚ ਹੀ ਪਾਰਟਿਸਿਪੇਟ ਕਰਾਂਗੇ ਔਰ ਜਿਹੜੀਆਂ ਧਰਮ ਨਿਰਪੱਖ ਤਾਕਤਾਂ ਹੈਗੀਆਂ ਨੇ, ਉਹਨਾਂ ਨੂੰ ਅਸੀਂ ਜਿਹੜਾ ਹੈਗਾ ਉਹ ਤਾਕਤਵਰ ਕਰਾਂਗੇ ਔਰ ਉਹਨਾਂ ਨੂੰ ਜਿਤਾਵਾਂਗੇ। ਔਰ ਜਿਹੜੀਆਂ ਫਿਰਕੂ ਤਾਕਤਾਂ ਨੇ, ਜਿਹੜਾ ਦੇਸ਼ ਨੂੰ ਵੰਡਣ ਦੀ ਕੋਸ਼ਿਸ਼ ਕਰ ਰਹੀਆਂ ਨੇ, ਜਿਹੜੀਆਂ ਜਾਤ ਪਾਤ ਦੇ ਨਾਂ ਦੇ ਉੱਤੇ ਵੰਡਣ ਦੀ ਕੋਸ਼ਿਸ਼ ਕਰ ਰਹੀਆਂ ਨੇ, ਧਰਮ ਦੇ ਨਾਂ ਦੇ ਉੱਤੇ ਵੰਡਣ ਦੀ ਕੋਸ਼ਿਸ਼ ਕਰ ਰਹੀਆਂ ਨੇ, ਉਹਨਾਂ ਤਾਕਤਾਂ ਨੂੰ ਜਿਹੜਾ ਹੈਗਾ ਮੂੰਹ ਤੋੜ ਜਵਾਬ ਦੇਵਾਂਗੇ।
ਸੋ ਇਹੀ ਅੱਜ ਮੈਂ ਕਹਿਣਾ ਚਾਹੁੰਦਾ ਸੀਗਾ ਕਿ ਇਹ ਪਾਰਟੀ ਦਾ ਜਿਹੜਾ ਫੈਸਲਾ ਸੀਗਾ ਜਾਂ ਸਾਡੇ ਸੱਜਣਾ ਮਿੱਤਰਾਂ ਦਾ ਫੈਸਲਾ ਸੀ ਜਾਂ ਜੋ ਸਾਨੂੰ ਫੀਡਬੈਕ ਮਿਲਿਆ ਹੈਗਾ, ਉਹਦਾ ਜਿਹੜਾ ਫੈਸਲਾ ਸੀ, ਉਹ ਮੈਂ ਤੁਹਾਨੂੰ ਅੱਜ ਦੱਸਣਾ ਚਾਹੁੰਦਾ ਸੀ ਔਰ ਮੈਂ ਦੱਸ ਦਿੱਤਾ। ਇਹਦੇ ਨਾਲ ਹੀ ਮੈਂ ਇੱਕ ਹੋਰ ਅਪੀਲ ਕਰਾਂਗਾ ਕਿ ਇੱਕ ਹਰਜਿੰਦਰ ਸਿੰਘ ਨਾਮਕ ਦਾ ਜਿਹੜਾ ਅਮਰੀਕਾ ਦੇ ਵਿੱਚ ਇੱਕ ਨੌਜਵਾਨ ਹੈਗਾ, ਜਿਹਦੇ ਕੋਲੋਂ ਗਲਤੀ ਦੇ ਨਾਲ ਜਾਂ ਕਿਸ ਤਰੀਕੇ ਦੇ ਨਾਲ ਐਕਸੀਡੈਂਟ ਹੋਇਆ, ਜਿਹਦੇ ਵਿੱਚ ਤਿੰਨ ਜਾਨਾਂ ਚਲੀਆਂ ਗਈਆਂ ਨੇ, ਕਿਉਂਕਿ ਜਿਹੜੀਆਂ ਜਾਨਾਂ ਚਲੀਆਂ ਗਈਆਂ ਨੇ ਉਹ ਵੀ ਬੜੀਆਂ ਕੀਮਤੀ ਜਾਨਾਂ ਨੇ ਔਰ ਉਹਦੀ ਵੀ ਭਰਪਾਈ ਜਿਹੜੀ ਹੈ ਬਿਲਕੁਲ ਨਹੀਂ ਹੋ ਸਕਦੀ। ਲੇਕਿਨ ਉਸ ਨੌਜਵਾਨ ਨੂੰ ਕਿਉਂਕਿ ਰੋਜੀ ਰੋਟੀ ਦੀ ਖਾਤਰ ਉਹ ਗਿਆ ਸੀ, ਅਮਰੀਕਾ ਦੇ ਵਿੱਚ ਗਿਆ ਸੀਗਾ, ਔਰ ਉੱਥੇ ਜਾ ਕੇ ਅਗਰ ਉਹਦੇ ਕੋਲ ਗਲਤੀ ਹੋ ਗਈ ਹੈ ਤੇ ਉਹਨੂੰ ਜਿਸ ਤਰੀਕੇ ਦੇ ਨਾਲ ਸਜ਼ਾ ਦੀ ਜਿਹੜੀ ਅਫਵਾਹ ਹੈਗੀ ਹੈ, ਮੇਰਾ ਖਿਆਲ ਸਜ਼ਾ ਅਜੇ ਦਿੱਤੀ ਹੈ ਕਿ ਨਹੀਂ ਦਿੱਤੀ, ਇਹਦੇ ਬਾਰੇ ਮੈਨੂੰ ਪੂਰਾ ਪਤਾ ਨਹੀਂ ਹੈ। ਲੇਕਿਨ ਜੋ ਕੁਝ ਚੱਲ ਰਿਹਾ ਹੈਗਾ ਕਿ ਉਹ 42-45 ਸਾਲ ਉਹਦੀ ਸਜ਼ਾ ਜਿਹੜੀ ਹੋ ਜਾਏਗੀ ਜਾਂ ਹੋ ਗਈ ਹੈਗੀ ਹੈ। ਉਹਦੇ ਬਾਰੇ ਦੇ ਵਿੱਚ ਜਿਹੜੀਆਂ ਸਾਰੀਆਂ ਸਾਡੀਆਂ ਜਿਹੜੀਆਂ ਪੰਜਾਬ ਹਿਤੈਸ਼ੀ ਜਾਂ ਦੇਸ਼ ਹਿਤੈਸ਼ੀ ਜਿਹੜੀਆਂ ਤਾਕਤਾਂ ਨੇ ਜਾਂ ਜਿਹੜੇ ਲੋਕ ਨੇ, ਉਹਨਾਂ ਨੂੰ ਇੱਕ ਮੁੱਠ ਹੋ ਕੇ ਰਾਸ਼ਟਰੀ ਔਰ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਜਿਹੜੀ ਇਹਦੇ ਖਿਲਾਫ ਆਵਾਜ਼ ਉਠਾਣੀ ਚਾਹੀਦੀ ਹੈ, ਤਾਂ ਕਿ ਉਹ ਨੌਜਵਾਨ ਦੀ ਗਲਤੀ ਨੂੰ ਜਿਹੜੀ ਕੀਤੀ ਹੈ ਉਹਦੀ, ਉਹਨੂੰ ਏਡੀ ਵੱਡੀ ਸਜ਼ਾ ਨਾ ਦਿੱਤੀ ਜਾਵੇ। ਪਰ ਮੈਂ ਪੰਜਾਬ ਸਰਕਾਰ ਨੂੰ ਔਰ ਕੇਂਦਰ ਸਰਕਾਰ ਨੂੰ ਵੀ ਇੱਕ ਅਪੀਲ ਕਰਾਂਗਾ ਕਿ ਤੁਹਾਡਾ ਵੀ ਇੱਕ ਅਖਲਾਕੀ ਫਰਜ਼ ਬਣਦਾ ਹੈਗਾ ਕਿ ਤੁਸੀਂ ਇਹਦੇ ਬਾਰੇ ਦੇ ਵਿੱਚ ਜਿਹੜਾ ਡੋਨਾਲਡ ਟਰੰਪ ਜਿਹੜੀ ਸਰਕਾਰ ਹੈਗੀ ਆ ਅਮਰੀਕਾ ਦੇ ਵਿੱਚ, ਉਹਦੇ ਕੋਲ ਇਹ ਮੁੱਦਾ ਉਠਾਓ ਆਪਣੇ ਸਫਾਰਤਖਾਨੇ ਦੇ ਜ਼ਰੀਏ ਜਾਂ ਆਪਣੇ ਕਿਸੇ ਹੋਰ ਜ਼ਰੀਇਆਂ ਦੇ ਉੱਤੇ, ਵਿਦੇਸ਼ ਮੰਤਰਾਲੇ ਦੇ ਜ਼ਰੀਏ ਇਹ ਮੁੱਦਾ ਉਠਾਉਣਾ ਚਾਹੀਦਾ, ਤਾਂ ਕਿ ਉਹ ਜਿਹੜਾ ਨੌਜਵਾਨ ਹੈ ਉਹਦੀ ਜ਼ਿੰਦਗੀ ਜਿਹੜੀ ਹੈਗੀ ਹੈ, ਉਹਦੀ ਜ਼ਿੰਦਗੀ ਜਿਹੜੀ ਹੈ ਉਹ ਥੋੜ੍ਹੀ ਜਿਹੀ ਸੇਫ ਹੋ ਸਕੇ ਔਰ ਉਹਨੂੰ ਇਸ ਕਿਸਮ ਦੀ ਐਡੀ ਸਖਤ ਸਜ਼ਾ ਜਿਹੜੀ ਨਾ ਮਿਲੇ। ਔਰ ਸਾਡੀ ਸੰਵੇਦਨਾ ਹੈ ਜਿਹੜੇ ਉਹ ਐਕਸੀਡੈਂਟ ਦੇ ਵਿੱਚ ਬੰਦੇ, ਤਿੰਨ ਬੰਦੇ ਦੱਸਦੇ ਨੇ ਕਿ ਜਿਨ੍ਹਾਂ ਦੀ ਮੌਤ ਹੋ ਗਈ ਹੈਗੀ ਹੈ, ਉਹਨਾਂ ਨੂੰ ਵੀ ਪੂਰਾ ਤੌਰ ਤੇ ਜਿਹੜਾ ਇਨਸਾਫ ਜਿਹੜਾ ਉਹ ਮਿਲਣਾ ਚਾਹੀਦਾ ਹੈਗਾ, ਉਹਨਾਂ ਨੂੰ ਵੀ ਪੂਰਾ ਮੁਆਵਜ਼ਾ ਮਿਲਣਾ ਚਾਹੀਦਾ। ਐਕਸੀਡੈਂਟ ਦੇਖੋ, ਐਕਸੀਡੈਂਟ ਹੀ ਹੁੰਦਾ ਹੈਗਾ, ਐਕਸੀਡੈਂਟ ਕੋਈ ਜਾਣਬੁੱਝ ਕੇ ਨਹੀਂ ਕਰਦਾ ਹੈਗਾ, ਕੁਦਰਤੀ ਇਹ ਭਾਣਾ ਜਿਹੜਾ ਵਾਪਰ ਜਾਂਦਾ ਹੈਗਾ। ਲੇਕਿਨ ਉਹਦੇ ਇਵਜ਼ ਦੇ ਵਿੱਚ ਉਹ ਨੌਜਵਾਨ ਦੀ ਜਿਹੜੀ ਜ਼ਿੰਦਗੀ ਹੈਗੀ ਹੈ, ਉਹਨੂੰ ਬਚਾਉਣ ਲਈ ਔਰ ਏਡੀ ਵੱਡੀ ਉਹਨੂੰ ਜੇਲ੍ਹ ਨਾ ਹੋਏ, ਮੈਕਸੀਮਮ ਜੋ ਕੁਛ ਵੀ ਜਿਹੜਾ ਜਿਹੜਾ ਆਦਮੀ ਜਿੱਥੇ ਤੱਕ ਕੋਈ ਐਫਰਟ ਕਰ ਸਕਦਾ ਹੈਗਾ ਉਹ ਕਰੇ। ਔਰ ਇਹੀ ਆਸ ਕਰਦਾ ਹੈਗਾ ਮੈਂ ਫਿਰ ਇੰਡੀਆ ਗੌਰਮੈਂਟ ਨੂੰ, ਵਿਦੇਸ਼ ਮੰਤਰਾਲੇ ਨੂੰ, ਪ੍ਰਧਾਨ ਮੰਤਰੀ ਨੂੰ, ਪੰਜਾਬ ਦੇ ਖਾਸ ਕਰਕੇ ਮੁੱਖ ਮੰਤਰੀ ਨੂੰ ਅਪੀਲ ਕਰਦਾ ਹੈਗਾ ਕਿ ਉਹ ਇਹ ਜਿਹੜਾ ਮਸਲਾ ਹੈਗਾ ਇਹ ਕੇਂਦਰ ਸਰਕਾਰ ਦੇ ਨਾਲ, ਪ੍ਰਧਾਨ ਮੰਤਰੀ ਦੇ ਨਾਲ ਉਠਾਵੇ ਔਰ ਉਠਾ ਕੇ ਜਿਹੜਾ ਜੋ ਵੀ ਮੈਕਸੀਮਮ ਉਹ ਹਰਜਿੰਦਰ ਸਿੰਘ ਨਾਮਕ ਨੌਜਵਾਨ ਨੂੰ ਜੋ ਰਿਲੀਫ ਮਿਲ ਸਕਦੀ ਹੈ ਉਹ ਦਵਾਵੇ। ਧੰਨਵਾਦ।